ਸੋ ਦੋਸਤੋ, ਅੱਜ ਸਰਕਾਰ ਬੱਸ ਪਬਲਿਕ ਸਕੂਲ, ਜਿੱਥੇ ਕਿ ਵੱਖ-ਵੱਖ ਯੂਨੀਵਰਸਿਟੀਆਂ ਚੋਂ ਪਹੁੰਚੇ ਵਿਦਿਆਰਥੀ ਜਾਂ ਕਾਲਜਾਂ ਦੇ ਵਿਦਿਆਰਥੀ, ਜਿਹੜੇ ਕਿ UGC net ਦੀ ਲਗਾਤਾਰ ਤਿਆਰੀ ਕਰ ਰਹੇ ਨੇ। ਸੋ ਅੱਜ ਪੇਪਰ ਦੇਣ ਵਾਸਤੇ ਪਹੁੰਚੇ ਨੇ। ਇੱਕ ਸ਼ਿਫਟ ਖਤਮ ਹੋ ਗਈ ਆ ਦੋਸਤੋ, ਦੂਜੇ ਸ਼ਿਫਟ ਦੀ ਤਿਆਰੀ ਆ। ਸੋ ਤੁਸੀਂ ਆਲੇ ਦੁਆਲੇ ਦੇਖ ਸਕਦੇ ਹੋ ਕਿੰਨੇ ਸਟੂਡੈਂਟ ਨੇ ਜਿਹੜੇ ਬੇਰੁਜ਼ਗਾਰ ਨੇ। ਇੱਧਰ ਤੁਹਾਨੂੰ ਦਿਖਾਉਂਦੇ ਆ, ਸਕੂਲ ਆ ਜੀ ਬਹੁਤ ਤਕੜਾ, ਜਿੱਥੇ ਪੇਪਰ ਹੋ ਰਿਹਾ। ਸੋ ਇਹਦੇ ਨਾਲ ਹੀ ਇੱਧਰ ਦੇਖੋ, ਟ੍ਰੈਫਿਕ ਜਾਮ ਪੂਰੀ ਹੋਈ ਪਈ ਆ ਜੀ। ਇਹਦਾ ਮਤਲਬ ਸਰਕਾਰਾਂ ਨੂੰ ਇਹ ਚਾਹੀਦਾ ਕਿ ਸਮੇਂ-ਸਮੇਂ ਤੇ ਜਿਹੜੇ ਪੇਪਰ ਨੇ ਇਹ ਸਹੀ ਟਾਈਮ ਤੇ ਹੋਣੇ ਚਾਹੀਦੇ ਨੇ ਜੀ। ਬਹੁਤ ਭੀੜ ਭੜੱਕਾ ਤੁਸੀਂ ਦੇਖ ਰਹੇ ਹੋ ਦੋਸਤੋ, ਲੱਖਾਂ ਦੀ ਦੁਨੀਆ ਵਿੱਚ ਜਿਹੜੀ ਪਬਲਿਕ ਆ, ਆਪਾਂ ਕਹਿ ਸਕਦੇ ਹਾਂ ਜਿਹੜੇ ਬੇਰੁਜ਼ਗਾਰ ਦੋਸਤ ਨੇ, ਉਹ ਅੱਜ ਪੇਪਰ ਦੇਣ ਵਾਸਤੇ ਪਹੁੰਚੇ ਹੋਏ ਨੇ। ਸੋ ਬੜਾ ਇਕੱਠ ਹੋਇਆ ਪਿਆ। ਮੈਂ ਵੀ ਪੇਪਰ ਦੇ ਕੇ ਆਇਆ ਅੰਦਰ, ਪਰ ਅੱਜ ਇੰਨੀ ਦੁਨੀਆ ਜਿਹੜੀ ਬੇਰੁਜ਼ਗਾਰ ਫਿਰ ਰਹੀ ਆ, ਸੋ ਮੈਂ ਪਹਿਲੀ ਵਾਰ ਦੇਖ ਰਿਹਾ ਇਹੋ ਜਿਹੇ ਇਕੱਠ ਦੇ ਵਿੱਚ, ਜਿੱਥੇ ਕਿ ਪੂਰਾ ਜਾਮ ਆਲੇ ਦੁਆਲੇ ਲੱਗਿਆ ਹੋਇਆ। ਸੋ ਇੱਧਰ ਵੀ ਦੋਸਤੋ ਤੁਸੀਂ ਦੇਖ ਰਹੇ ਹੋ, ਬਹੁਤ ਭੀੜ ਭੜੱਕਾ ਦੂਰ ਤੱਕ ਸਟੂਡੈਂਟਾਂ ਦਾ ਬਹੁਤ ਜ਼ਿਆਦਾ ਇਕੱਠ ਹੋਇਆ ਪਿਆ, ਜਿਹੜੇ ਕਿ ਪੇਪਰ ਦੇਣ ਵਾਸਤੇ ਰਾਜਪੁਰਾ ਰੋਡ ਪਟਿਆਲਾ ਕੋਲ ਪਹੁੰਚੇ ਹੋਏ ਨੇ। ਬੜਾ ਕੋਈ ਮੋਟਰਸਾਈਕਲਾਂ ਤੇ, ਕੋਈ ਆਟੋਆਂ ਤੇ, ਕੋਈ ਕਿਸੇ ਵੀ। ਸੋ ਬੇਰੁਜ਼ਗਾਰਾਂ ਨੂੰ ਇਹ ਦਿਖਾ ਰਿਹਾ ਜੀ। ਮੈਂ ਸਰਕਾਰ ਨੂੰ ਬੇਨਤੀ ਕਰਦਾ ਕਿ ਸਰਕਾਰ ਨੂੰ ਚਾਹੀਦਾ ਕਿ ਜਿਹੜੀਆਂ ਨੌਕਰੀਆਂ ਨੇ ਉਹ ਜ਼ਰੂਰ ਥੋੜ੍ਹੀਆਂ ਵੈਕੈਂਸੀਆਂ ਜਿੰਨੀਆਂ ਵੀ ਹੋ ਸਕਦੀਆਂ ਨੇ ਕੱਢਣ ਦੀ ਕੋਸ਼ਿਸ਼ ਕਰਨੀ ਚਾਹੀਦੀ ਇਹਨਾਂ ਨੂੰ। ਦੇਖ ਰਹੇ ਹੋ ਤੁਸੀਂ ਦੋਸਤੋ, ਆਲੇ ਦੁਆਲੇ ਕਿੰਨੇ ਹੀ ਇਕੱਠ ਆ, ਕਿੰਨਾ ਹੋਇਆ ਪਿਆ। ਸੋ ਇਹ ਸਾਰੀ ਤੁਸੀਂ ਕੋਈ ਮੇਲੇ ਵਿੱਚ ਨਹੀਂ ਦੇਖ ਰਹੇ, ਇਹ ਸਾਰੇ ਬੇਰੁਜ਼ਗਾਰ ਦੋਸਤ ਨੇ। ਸੋ ਜਿੰਨੇ ਵੀ ਬੇਰੁਜ਼ਗਾਰ ਸਟੂਡੈਂਟ ਨੇ, ਇਹ ਪੇਪਰ ਦੇਣ ਆਏ ਨੇ ਜੀ। UGC net ਜਿਹਨੂੰ ਕਹਿੰਦੇ ਨੇ ਕਿ ਪ੍ਰੋਫੈਸਰ ਦਾ ਜਿਹੜਾ ਕੋਰਸ ਆ, ਉਹ ਮੰਨਿਆ ਗਿਆ। ਕਈ ਜਿਹੜੇ ਬਾਹਲੇ ਮਿਹਨਤੀ ਸਟੂਡੈਂਟ ਨੇ, ਉਹ ਆਪਾਂ ਕਹਿ ਸਕਦੇ ਉਹਨਾਂ ਨੂੰ JRF ਵੀ ਲੱਗ ਜਾਂਦੀ ਹੈ। ਪਰ ਮੈਂ ਇਹੋ ਜਿਹੇ ਜਿਹੜੇ ਤੁਸੀਂ ਦੇਖ ਰਹੇ ਹੋ ਸੰਘਰਸ਼ ਆ ਸਟੂਡੈਂਟਾਂ ਦਾ, ਵਾਹ ਜੀ ਵਾਹ, ਬੱਲੇ ਬੱਲੇ, ਰੌਣਕਾਂ ਹੀ ਰੌਣਕਾਂ ਦੋਸਤੋ। ਸਟੂਡੈਂਟ ਦਾ ਕਹਿ ਨਹੀਂ ਸ਼ਾਇਦ ਦੇ ਸਕਦੇ, ਤਰ੍ਹਾਂ ਤਰ੍ਹਾਂ ਦੀ ਦੁਨੀਆ ਆਈ ਹੋਈ ਹੈ ਜੀ ਇੱਥੇ। ਆਹ ਸਕੂਲ ਆ ਜੀ, ਤੁਹਾਨੂੰ ਦਿਖਾਉਂਦੇ ਆ। ਸੋ ਇਸ ਤਰ੍ਹਾਂ ਤੁਸੀਂ ਦੋਸਤੋ ਜਿਹੜੇ ਬੇਰੁਜ਼ਗਾਰ ਨੇ, ਸਟੂਡੈਂਟ ਨੇ, ਕੋਈ BA ਕਰਕੇ, ਕੋਈ MA ਕਰਕੇ, ਵੈਸੇ ਤਾਂ MA ਤੋਂ ਬਾਅਦ UGC net ਦਾ ਪੇਪਰ ਹੁੰਦਾ ਜੀ। ਸੋ ਇਸ ਤਰ੍ਹਾਂ ਇੱਕ ਸ਼ਿਫਟ ਦੋਸਤੋ ਖਤਮ ਹੋ ਚੁੱਕੀ ਹੈ, ਜਿਹੜੀ ਦੂਜੀ ਸ਼ਿਫਟ ਆ ਉਸ ਵਿੱਚ ਵੀ ਮੇਰੇ ਹਿਸਾਬ ਨਾਲ 15,000, 20,000 ਜਿਹੜੀ ਪਬਲਿਕ ਆ ਉਹ ਪੇਪਰ ਦੇਣ ਆਈ ਹੋਈ ਹੈ ਜੀ। ਤੇ ਤੁਸੀਂ ਦੇਖ ਰਹੇ ਹੋ ਇਹ ਹਾਲ ਆ ਜੀ ਅੱਜ ਦੀਆਂ ਸਰਕਾਰਾਂ ਦਾ। ਸੋ ਇਹਨਾਂ ਨੂੰ ਜਿਹੜੇ ਬਹੁਤ ਦੂਰੋਂ ਦੂਰੋਂ 200-200 ਕਿਲੋਮੀਟਰ ਤੇ ਵੀ ਆਏ ਹੋਏ ਨੇ, 250-250 ਕਿਲੋਮੀਟਰ ਤੇ ਆਏ ਹੋਏ ਨੇ, ਸਰਕਾਰਾਂ ਨੂੰ ਚਾਹੀਦਾ ਕਿ ਜਿਹੜੇ ਸੈਂਟਰ ਨੇ ਇਹ ਘੱਟੋ ਘੱਟ 50 ਕੁ ਕਿਲੋਮੀਟਰ ਦੇ, 40 ਕਿਲੋਮੀਟਰ ਦੀ ਦੂਰੀ ਤੇ ਹੀ ਹੋਣੇ ਚਾਹੀਦੇ ਨੇ। ਸੋ ਬੜੀ ਬੜੀ ਦੂਰੋਂ ਲੋਕ ਆਏ ਹੋਏ ਨੇ। ਇੱਧਰ ਸਾਡਾ ਅਮਨ ਵੀਰ ਆ, ਜਿਹੜਾ ਕਿ ਨਿਆਮਤਪੁਰ ਪਿੰਡ ਤੋਂ ਆਇਆ, 200 ਕਿਲੋਮੀਟਰ ਤੋਂ ਸਵੇਰ ਦਾ ਤੁਰਿਆ ਹੋਇਆ ਤੇ ਹੁਣ UGC net ਆ ਪੋਲੀਟੀਕਲ ਦਾ ਪੇਪਰ ਦੇਣ ਆਇਆ ਹੋਇਆ ਜੀ।
ਬਹੁਤ ਦੁਨੀਆ ਜਿਹੜੀ ਬੇਰੁਜ਼ਗਾਰ ਆ, ਤੁਸੀਂ ਦੇਖ ਰਹੇ ਹੋ ਦੋਸਤੋ, ਆਲੇ ਦੁਆਲੇ ਜਿਹੜਾ ਜਾਮ ਆ, ਜੱਕਾ ਲੱਗਿਆ ਹੋਇਆ। ਸੋ ਇਸ ਤਰ੍ਹਾਂ ਮੈਂ ਤਾਂ ਕਹਿ ਸਕਦਾ ਕਿ ਸਰਕਾਰਾਂ ਨੂੰ ਸਾਡੀ ਬੇਨਤੀ ਆ। ਆਓ ਜੀ, ਇੱਧਰ ਜਗਵਾਲ ਹੋਣੀ ਵੀ ਸਾਡੇ ਪੇਪਰ ਦੇਣ ਆਏ ਹੋਏ ਨੇ ਜੀ UGC net ਦਾ। ਪ੍ਰਮਾਤਮਾ ਕਰੇ ਸਾਰਿਆਂ ਦਾ ਕਲੀਅਰ ਹੋ ਜਾਵੇ। ਸੋ ਦੇਖਦੇ ਆ ਐਤਕੀ ਕਿਹਦਾ ਪੇਪਰ ਕਲੀਅਰ ਹੋਊਗਾ। ਸੋ ਇੰਨੇ ਭੀੜ ਭੜੱਕੇ ਵਿੱਚੋਂ ਕਿਹੜਾ ਬੰਦਾ। ਸੋ thank you, ਸ਼ੁਕਰੀਆ, ਮਿਹਰਬਾਨੀ ਦੋਸਤੋ ਜੀ।